ਚੰਡੀਗੜ੍ਹ ਦੇ ਵਿੱਚ ਇੱਕ ਵਾਰ ਫੇਰ ਲੱਖਾਂ ਰੁਪਏ ਦੇ ਵਿੱਚ ਵਿਕੇ ਗੱਡੀਆਂ ਦੇ VIP number. CH01 CT series ਦੇ ਨੰਬਰਾਂ ਦੀ ਹੋਈ ਨਿਲਾਮੀ। 19,25,000 ਦੇ ਵਿੱਚ ਵਿਕਿਆ 0001 ਨੰਬਰ। News18 Punjab Haryana ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਚੌਹਾਨ ਤੇ ਇਸ ਵੇਲੇ ਦੇ ਬੁਲੇਟਿਨ ਦੀ ਸ਼ੁਰੂਆਤ ਅਹਿਮ ਖਬਰ ਦੇ ਨਾਲ। Ferozepur Jail Drug Racket ਦੇ ਵਿੱਚ ਜੇਲ੍ਹ ਮਹਿਕਮੇ ਦਾ ਵੱਡਾ ਐਕਸ਼ਨ ਸਾਹਮਣੇ ਆਇਆ ਹੈ। ਜੇਲ੍ਹ ਸੁਪਰਡੈਂਟ ਸਣੇ 7 ਜੇਲ੍ਹ ਅਧਿਕਾਰੀਆਂ ਦੇ ਖਿਲਾਫ ਜਾਂਚ ਦੇ ਹੁਕਮ ਦਿੱਤੇ ਗਏ ਨੇ। 2 ਮੌਜੂਦਾ ਤੇ 3 ਰਿਟਾਇਰ ਜੇਲ੍ਹ ਸੁਪਰਡੈਂਟ ਵੀ ਜਾਂਚ ਦੇ ਘੇਰੇ ਵਿੱਚ ਨੇ। ਜੇਲ੍ਹ ਚੋਂ 3 ਤਸਕਰਾਂ ਦੇ ਵੱਲੋਂ 43,000 ਤੋਂ ਵੱਧ ਫੋਨ ਕਾਲ ਕੀਤੇ ਜਾਣ ਦਾ ਇਲਜ਼ਾਮ ਹੈ। 2 ਤਸਕਰਾਂ ਦੇ ਖਾਤਿਆਂ ਦੇ ਵਿੱਚ 1.35 ਕਰੋੜ ਦੀ ਟ੍ਰਾਂਸਫਰ ਹੋਏ ਸਨ ਤੇ ਜਾਣਕਾਰੀ ਦੇ ਮੁਤਾਬਿਕ 3 ਤਸਕਰਾਂ ਰਾਜਕੁਮਾਰ ਉਰਫ ਰਾਜਾ, ਸੋਨੂ ਟਿੱਡੀ ਅਤੇ ਅਮਰੀਕ ਸਿੰਘ ਦੇ ਵੱਲੋਂ ਜੇਲ੍ਹ ਵਿੱਚੋਂ ਮੋਬਾਈਲ ਫੋਨਾਂ ਦੀ ਵਰਤੋਂ ਕੀਤੀ ਗਈ ਹੈ। ਮੋਬਾਈਲਾਂ ਦੀ ਧੜੱਲੇ ਨਾਲ ਵਰਤੋਂ ਕਰਦਿਆਂ ਤਸਕਰਾਂ ਦੇ ਵੱਲੋਂ ਜੇਲ੍ਹ ਵਿੱਚੋਂ ਕੁੱਲ 43,432 ਫੋਨ ਕਾਲਾਂ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚੋਂ 38,850 ਕਾਲਾਂ ਸਿਰਫ ਇੱਕ ਮਹੀਨੇ ਦੇ ਵਿੱਚ 1 ਤੋਂ ਲੈ ਕੇ 31 ਮਾਰਚ 2019 ਤੱਕ ਕੀਤੀਆਂ ਗਈਆਂ ਨੇ ਤੇ ਰਾਜਕੁਮਾਰ ਦੇ ਫੋਨ ਤੋਂ ਇਹ ਕਾਲਾਂ ਹੋਈਆਂ ਨੇ। ਇਸ ਦਾ ਮਤਲਬ ਹੈ ਕਿ ਰੋਜ਼ਾਨਾ ਔਸਤਨ 1295 ਕਾਲਾਂ ਕੀਤੀਆਂ ਗਈਆਂ, ਅਜਿਹੇ ਵਿੱਚ ਪ੍ਰਤੀ ਘੰਟਾ 53 ਕਾਲਾਂ ਹੋਣੀਆਂ ਹੈਰਾਨ ਕਰਨ ਵਾਲੀ ਗੱਲ ਹੈ। ਬਾਕੀ ਦੀਆਂ 4582 ਫੋਨ ਕਾਲਾਂ 28 ਮਹੀਨਿਆਂ ਦੌਰਾਨ 9 ਅਕਤੂਬਰ 2021 ਤੋਂ 14 ਫਰਵਰੀ 2023 ਦੇ ਵਿਚਾਲੇ ਹੋਈਆਂ ਨੇ। ਤੇ ਹੁਣ ਇਸ ਮਾਮਲੇ ਤੇ ਜਦੋਂ ਬੀਤੇ ਦਿਨੀ ਹਾਈ ਕੋਰਟ ਦੇ ਵਿੱਚ ਹੀਅਰਿੰਗ ਹੋਈ ਸੀ, ਹਾਈ ਕੋਰਟ ਨੇ ਕਾਫੀ ਸਖਤ ਰੁਖ ਦਿਖਾਇਆ ਸੀ। ਹਾਈ ਕੋਰਟ ਨੇ ਸਾਫ਼ ਤੌਰ ਤੇ ਪੁੱਛਿਆ ਸੀ ਕਿ ਕਿਉਂ ਨਾ ਇਹ ਮਾਮਲਾ ਸੀਬੀਆਈ ਨੂੰ ਦੇ ਦਿੱਤਾ ਜਾਵੇ, ਪਰ ਇਸ ਸਭ ਦੇ ਵਿਚਾਲੇ ਜੇਲ੍ਹ ਮਹਿਕਮੇ ਨੇ ਵੱਡਾ ਐਕਸ਼ਨ ਕੀਤਾ ਹੈ। 2 ਤਸਕਰਾਂ ਦੇ ਖਾਤਿਆਂ ਵਿੱਚ ਜਿਹੜੇ ਪੈਸੇ ਟ੍ਰਾਂਸਫਰ ਹੋਏ ਸੀਗੇ, ਇਸ ਮਾਮਲੇ ਦੇ ਵਿੱਚ ਬਕਾਇਦਾ ਹੁਣ ਕਾਰਵਾਈ ਜਿਹੜੀ ਹੈਗੀ ਉਹ ਸ਼ੁਰੂ ਕੀਤੀ ਜਾ ਰਹੀ ਹੈ। ਜੇਲ੍ਹ ਮਹਿਕਮੇ ਦੇ ਵੱਲੋਂ ਜਿਹੜੇ ਜੇਲ੍ਹ ਸੁਪਰਡੈਂਟ ਸੀਗੇ ਉਹ ਜਾਂਚ ਦੇ ਘੇਰੇ ਦੇ ਵਿੱਚ ਨੇ, ਉਹਨਾਂ ਨੂੰ ਜਾਂਚ ਜਿਹੜੀ ਹੈਗੀ ਉਹਨਾਂ ਦੇ ਖਿਲਾਫ ਜਾਂਚ ਦੇ ਹੁਕਮ ਦਿੱਤੇ ਗਏ ਨੇ। ਜੇਲ੍ਹ ਸੁਪਰਡੈਂਟ ਸਣੇ 7 ਜੇਲ੍ਹ ਅਧਿਕਾਰੀਆਂ ਦੇ ਖਿਲਾਫ ਜਾਂਚ ਦੇ ਹੁਕਮ ਨੇ। 2 ਮੌਜੂਦਾ ਤੇ 3 ਰਿਟਾਇਰ ਜੇਲ੍ਹ ਸੁਪਰਡੈਂਟ ਦੀ ਜਾਂਚ ਦੇ ਘੇਰੇ ਵਿੱਚ ਨੇ। ਪੰਕਜ ਕਪਾਹੀ ਮੇਰੇ ਸਹਿਯੋਗੀ ਮੇਰੇ ਨਾਲ ਇਸ ਵੇਲੇ ਮੌਜੂਦ ਨੇ ਫੋਨ ਲਾਈਨ ਤੇ। ਪੰਕਜ, ਕੱਲ ਹਾਈ ਕੋਰਟ ਦੀ ਸਖਤ ਟਿੱਪਣੀ ਔਰ ਅੱਜ ਜੇਲ੍ਹ ਵਿਭਾਗ ਦਾ ਵੱਡਾ ਐਕਸ਼ਨ ਇਸੇ ਮਾਮਲੇ ਨੂੰ ਲੈ ਕੇ।
ਜਿਸ ਦੇ ਉੱਤੇ ਸਵਾਲ ਉੱਠ ਰਹੇ ਸੀਗੇ ਕਿ ਕਿਵੇਂ 43,000 ਤੋਂ ਵੱਧ ਫੋਨ ਕਾਲ ਜਿਹੜੀਆਂ ਨੇ ਉਹ ਹੋ ਜਾਂਦੀਆਂ ਨੇ, ਇੱਕ ਗੰਭੀਰ ਮੁੱਦਾ ਬਣਿਆ ਔਰ ਹਾਈ ਕੋਰਟ ਨੇ ਵੀ ਇਸ ਦਾ ਨੋਟਿਸ ਲੈਂਦੇ ਹੋਏ ਸਿੱਧੇ ਤੌਰ ਤੇ ਕਹਿ ਦਿੱਤਾ ਸੀਗਾ ਕਿ ਇੰਨਾ ਗੰਭੀਰ ਮੁੱਦਾ ਹੈ ਤਾਂ ਇਸ ਦੀ ਜਾਂਚ ਜਿਹੜੀ ਹੈ ਉਹ ਕਿਉਂ ਨਾ ਸੀਬੀਆਈ ਨੂੰ ਦਿੱਤੀ ਜਾਵੇ ਔਰ ਕਾਫੀ ਜ਼ਿਆਦਾ ਫਟਕਾਰ ਜਿਹੜੀ ਹੈ ਉਹ ਜੇਲ੍ਹ ਪ੍ਰਸ਼ਾਸਨ ਨੂੰ ਪਈ ਸੀਗੀ। ਤਾਂ ਹੁਣ ਇਹ ਜਾਣਕਾਰੀ ਮਿਲੀ ਹੈ ਕਿ ਇਸ ਮਸਲੇ ਦੇ ਉੱਤੇ ਜੇਲ੍ਹ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਦੇ ਹੋਏ 7 ਜਿਹੜੇ ਅਧਿਕਾਰੀ ਨੇ ਉਹਨਾਂ ਦੇ ਵਿੱਚ ਜੇਲ੍ਹ ਸੁਪਰੀਡੈਂਟ ਅਤੇ 6 ਹੋਰ ਅਧਿਕਾਰੀ, ਇਹਨਾਂ ਦੇ ਖਿਲਾਫ ਜਾਂਚ ਦੇ ਹੁਕਮ ਜਿਹੜੇ ਨੇ ਉਹ ਦੇ ਦਿੱਤੇ ਨੇ। ਜਾਂਚ ਜਿਹੜੀ ਇਹਨਾਂ ਦੇ ਖਿਲਾਫ ਜਿਹੜੀ ਹੈ ਉਹ ਕੀਤੀ ਜਾਏਗੀ ਕਿ ਕੀ ਇਹਨਾਂ ਦੀ ਇਨਵੋਲਵਮੈਂਟ ਹੈ, ਕੀ ਇਹਨਾਂ ਨੂੰ ਜਾਣਕਾਰੀ ਸੀਗੀ, ਕੀ ਇਹਨਾਂ ਨੂੰ ਪਤਾ ਸੀ ਜਾਂ ਕਿਸ ਤਰੀਕੇ ਦੇ ਨਾਲ ਫੋਨ ਕਾਲ ਹੋਈ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਸਵਾਲ ਉੱਠਦੇ ਰਹੇ ਨੇ ਕਿ ਜੇਲ੍ਹ ਪ੍ਰਸ਼ਾਸਨ ਦੀ ਮਿਲੀ ਭਗਤ ਦੇ ਨਾਲ ਹੀ ਇਸ ਤਰੀਕੇ ਦੇ ਨਾਲ ਜੇਲ੍ਹ ਦੇ ਅੰਦਰ ਮੋਬਾਈਲ ਜਿਹੜੇ ਨੇ ਇਸਤੇਮਾਲ ਹੁੰਦੇ ਨੇ। ਔਰ ਇਸ ਦੇ ਨਾਲ ਨਾਲ ਜਾਣਕਾਰੀ ਇਹ ਵੀ ਮਿਲੀ ਹੈ ਕਿ 2 ਤਸਕਰਾਂ ਨੇ ਆਪਣੀ ਘਰਵਾਲੀ ਦੇ ਖਾਤੇ ਦੇ ਵਿੱਚ ਤਕਰੀਬਨ 1 ਕਰੋੜ 35 ਲੱਖ 35 ਕਰੋੜ ਦੀ ਜਿਹੜੀ ਹੈ ਟ੍ਰਾਂਸਫਰ ਕੀਤੀ ਗਈ ਸੀਗੀ। ਇਹ ਵੀ ਜਾਂਚ ਜਿਹੜੀ ਹੈ ਇਸ ਦੀ ਵੀ ਜਾਂਚ ਜਿਹੜੀ ਹੈ ਉਹ ਕੀਤੀ ਜਾਏਗੀ, ਇਹ ਵੀ ਦੇਖਿਆ ਜਾਏਗਾ। ਔਰ ਜਾਣਕਾਰੀ ਇਹ ਵੀ ਮਿਲੀ ਹੈ ਕਿ ਇਹਨਾਂ ਦੇ ਵਿੱਚ ਜਿਹੜੀ ਜਾਂਚ ਦਾ ਸਾਹਮਣਾ ਕਰ ਰਹੇ ਨੇ, ਇਹਨਾਂ ਦੇ ਵਿੱਚ 2 ਮੌਜੂਦਾ ਤੇ 3 ਸੇਵਾਮੁਕਤ ਜੇਲ੍ਹ ਸੁਪਰੀਡੈਂਟ ਸ਼ਾਮਲ ਨੇ। ਔਰ ਇਹਨਾਂ ਦੇ ਵਿੱਚ ਜਿਹੜੀ ਜਾਣਕਾਰੀ ਮਿਲੀ ਹੈ ਕਿ ਸਤਨਾਮ ਸਿੰਘ ਸੁਪਰੀਡੈਂਟ ਕੇਂਦਰੀ ਜੇਲ੍ਹ ਫਿਰੋਜ਼ਪੁਰ, ਇਸ ਤੋਂ ਇਲਾਵਾ ਸਾਬਕਾ ਸੁਪਰੀਡੈਂਟ ਜਿਹੜੇ ਅਰਵਿੰਦਰ ਸਿੰਘ ਨੇ ਅਤੇ ਪਰਵਿੰਦਰ ਸਿੰਘ ਨੇ, ਇਹਨਾਂ ਦੀ ਵੀ ਇਨਕੁਆਇਰੀ ਜਿਹੜੀ ਹੈ ਉਹ ਕੀਤੀ ਜਾਏਗੀ।
ਪੰਕਜ, ਇਹ ਪੂਰੇ ਦੀ ਪੂਰੀ ਜਾਂਚ ਹੁਣ ਹੋ ਰਹੀ ਹੈ, ਪਰ ਇੱਥੇ ਸਵਾਲ ਇਹ ਵੀ ਹੈ ਪੰਕਜ ਕਿ ਹਾਈ ਕੋਰਟ ਨੇ ਪਿਛਲੇ ਦਿਨ ਜਿਹੜਾ ਬੀਤੇ ਦਿਨ ਸੁਣਵਾਈ ਹੋਈ ਹੈ, ਬਹੁਤ ਸਖਤ ਰੁਖ ਅਪਣਾਇਆ ਸੀਗਾ ਔਰ ਬਹੁਤ ਤਲਖ ਟਿੱਪਣੀਆਂ ਕੀਤੀਆਂ ਸੀ। ਹਾਈ ਕੋਰਟ ਦੇ ਸਾਹਮਣੇ ਐਡਮਿਨਿਸਟ੍ਰੇਸ਼ਨ ਕਹਿ ਰਿਹਾ ਸੀ ਕਿ ਅਸੀਂ ਮੀਟਿੰਗ ਕਰ ਰਹੇ ਹਾਂ। ਹਾਈ ਕੋਰਟ ਦੀ ਟਿੱਪਣੀ ਸੀ ਕਿ ਤੁਹਾਡੀਆਂ ਮੀਟਿੰਗਾਂ ਦੇ ਵਿੱਚ ਸਿਰਫ ਚਾਹ ਸਮੋਸੇ ਹੁੰਦੇ ਨੇ, ਕੰਮ ਨਹੀਂ ਹੋ ਰਿਹਾ। ਪਹਿਲੀ ਗੱਲ। ਦੂਜਾ, ਹਾਈ ਕੋਰਟ ਨੇ ਜਿਹੜਾ ਇੱਕ ਸਵਾਲ ਪੁੱਛਿਆ ਸੀ ਕਿ ਜੇਕਰ ਇਹੀ ਸਭ ਕੁਝ ਚੱਲਣਾ ਹੈ ਤਾਂ ਕਿਉਂ ਨਾ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ ਜਾਵੇ, ਔਰ ਜਿਹੜੀ ਸਾਨੂੰ ਜਾਣਕਾਰੀ ਮਿਲੀ ਸੀ, ਕੋਰਟ ਦੇ ਵਿੱਚ ਬਕਾਇਦਾ ਸੀਬੀਆਈ ਦੇ ਵਕੀਲ ਨੂੰ ਵੀ ਸੱਦ ਲਿਆ ਗਿਆ ਸੀਗਾ ਕੱਲ ਦੀ ਕੋਰਟ ਪ੍ਰੋਸੀਡਿੰਗ ਦੇ ਦੌਰਾਨ। ਕੀ ਸਮਝਿਆ ਜਾਵੇ ਕਿ ਇਹ ਐਕਸ਼ਨ ਜਿਹੜਾ ਹੈਗਾ, ਹੁਣ ਜਾਂਚ ਜਿਹੜੀ ਓਪਨ ਕੀਤੀ ਜਾ ਰਹੀ ਹੈ, 2 ਮੌਜੂਦਾ ਤੇ 3 ਰਿਟਾਇਰਡ ਜੇਲ੍ਹ ਸੁਪਰਡੈਂਟ ਜਾਂਚ ਦੇ ਘੇਰੇ ਵਿੱਚ ਨੇ ਤੇ 43,000 ਤੋਂ ਵੱਧ ਫੋਨ ਕਾਲ ਕੀਤੇ ਜਾਣ ਦਾ ਜਿਹੜਾ ਇਲਜ਼ਾਮ ਹੈ, ਇਸ ਦੇ ਵਿੱਚ ਜਿਹੜਾ ਹੁਣ ਐਕਸ਼ਨ ਲਿਆ ਜਾ ਰਿਹਾ ਹੈ, ਕਿ ਹਾਈ ਕੋਰਟ ਦੇ ਸਾਹਮਣੇ ਇਹ ਇੱਕ ਵੱਡਾ ਇੱਕ ਪ੍ਰੂਫ ਪੇਸ਼ ਕੀਤਾ ਜਾਵੇਗਾ ਕਿ ਦੇਖੋ ਅਸੀਂ ਐਕਸ਼ਨ ਲੈ ਲਿਆ?
ਨਿਸ਼ਚਿਤ ਤੌਰ ਤੇ, ਕਿਉਂਕਿ ਹੁਣ ਤੱਕ ਇਸ ਤਰੀਕੇ ਨਾਲ ਜਾਂਚ ਹੋਣੀ ਹੈ ਔਰ ਕਿੰਨੀ ਜਲਦੀ ਕੀ ਟਾਈਮ ਬਾਉਂਡ ਜਾਂਚ ਹੋਏਗੀ। ਔਰ ਦੂਸਰੀ ਇਹ ਵੀ ਗੱਲ ਹੈ ਕਿ ਕੀ Punjab and Haryana high court ਇਸ ਜਾਂਚ ਤੋਂ ਸੰਤੁਸ਼ਟੀ ਜ਼ਾਹਰ ਕਰਦੇ ਨੇ ਜਾਂ ਫਿਰ ਇਹ ਜਾਂਚ ਅੱਗੇ ਸੀਬੀਆਈ ਨੂੰ ਸੌਂਪ ਦਿੱਤੀ ਜਾਏਗੀ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਬਣਿਆ ਹੋਇਆ ਹੈ, ਕਿਉਂਕਿ ਹੁਣ ਜੇਲ੍ਹ ਪ੍ਰਸ਼ਾਸਨ ਵੱਲੋਂ ਅਗਲੀ ਸੁਣਵਾਈ ਦੇ ਦੌਰਾਨ ਇਹ ਗੱਲ ਰੱਖੀ ਜਾਏਗੀ ਕਿ ਅਸੀਂ ਜਿਹੜਾ ਵਾ ਜੇਲ੍ਹ ਸੁਪਰੀਡੈਂਟ ਸਣੇ 7 ਜੇਲ੍ਹ ਅਧਿਕਾਰੀਆਂ ਖਿਲਾਫ ਜਾਂਚ ਦੇ ਹੁਕਮ ਦਿੱਤੇ ਨੇ, ਜਲਦ ਜਾਂਚ ਜਿਹੜੀ ਮੁਕੰਮਲ ਹੋਏਗੀ। ਲੇਕਿਨ ਕੀ ਇਹ ਟਾਈਮ ਬਾਉਂਡ ਹੋਏਗੀ ਔਰ ਇਸ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ? ਕੀ ਸਾਬਕਾ ਸੁਪਰੀਡੈਂਟ ਇਸ ਦੇ ਲਈ ਜ਼ਿੰਮੇਵਾਰ ਹੈ ਜਾਂ ਆਪਸੀ ਕੋਈ ਮਿਲੀ ਭਗਤ ਸੀਗੀ? ਕਿਉਂਕਿ ਫਿਰੋਜ਼ਪੁਰ ਦੀ ਜੇਲ੍ਹ ਅਕਸਰ ਸੁਰਖੀਆਂ 'ਚ ਇਸ ਵੇਲੇ ਵੀ ਆਉਂਦੀ ਹੈ, ਕਿਉਂਕਿ ਕਈ ਵਾਰ ਮੋਬਾਈਲ ਫੜੇ ਜਾਣ ਦੇ ਮਾਮਲੇ ਜਿਹੜੇ ਨੇ ਉਹ Ferozepur Jail 'ਚੋਂ ਸਾਹਮਣੇ ਆਉਂਦੇ ਨੇ। ਤਾਂ ਅਜਿਹੇ 'ਚ ਹੁਣ ਇਸ ਜਾਂਚ ਤੋਂ ਬਾਅਦ ਹਾਈ ਕੋਰਟ ਦੀ ਕੀ ਟਿੱਪਣੀ ਹੁੰਦੀ ਹੈ ਅਗਲੀ ਸੁਣਵਾਈ ਦੇ ਦੌਰਾਨ ਔਰ ਕੀ ਇਸ ਗੱਲ ਤੋਂ ਸੰਤੁਸ਼ਟੀ ਜ਼ਾਹਰ ਕੀਤੀ ਜਾਂਦੀ ਹੈ, ਜਾਂ ਫਿਰ ਜਿਸ ਤਰੀਕੇ ਦੇ ਨਾਲ ਕੱਲ ਸਾਡੇ ਸਹਿਯੋਗੀ ਵੀ ਦੱਸ ਰਹੇ ਸੀਗੇ ਕਿ ਸੀਬੀਆਈ ਦੇ ਵਕੀਲ ਨੂੰ ਵੀ ਹਾਈ ਕੋਰਟ ਦੇ ਵਿੱਚ ਬੁਲਾਇਆ ਗਿਆ ਸੀਗਾ, ਤਾਂ ਕੀ ਸੀਬੀਆਈ ਨੂੰ ਜਾਂਚ ਸੌਂਪੀ ਜਾਏਗੀ ਜਾਂ ਇਸ ਜਾਂਚ ਨੂੰ ਲੈ ਕੇ ਸੰਤੁਸ਼ਟੀ ਜਿਹੜੀ ਹੈ ਉਹ ਹਾਈ ਕੋਰਟ ਵੱਲੋਂ ਜ਼ਾਹਰ ਕੀਤੀ ਜਾਂਦੀ ਹੈ?
ਬਿਲਕੁਲ ਬਿਲਕੁਲ ਪੰਕਜ, ਸੋ ਇਹ ਆਪਣੇ ਆਪ ਵਿੱਚ ਹੁਣ ਐਕਸ਼ਨ ਜਿਹੜਾ ਹੈਗਾ ਉਹ ਸ਼ੁਰੂ ਹੋਣ ਜਾ ਰਿਹਾ ਔਰ Ferozepur Jail ਤੋਂ ਚੱਲ ਰਹੇ ਡਰੱਗ ਨੈਟਵਰਕ ਤੇ ਜਿਸ ਤਰੀਕੇ ਤਲਖ ਟਿੱਪਣੀ ਹੋਈ ਸੀ, ਉਸ ਤੋਂ ਬਾਅਦ ਕਾਰਵਾਈ ਜਿਹੜੀ ਹੈਗੀ ਉਹ ਸ਼ੁਰੂ ਹੋ ਗਈ ਹੈ। ਬਹੁਤ ਸ਼ੁਕਰੀਆ ਪੰਕਜ ਇਸ ਤਮਾਮ ਜਾਣਕਾਰੀ ਦੇ ਲਈ। ਔਰ ਇਸ ਸਭ ਦੇ ਵਿਚਾਲੇ ਇੱਕ ਹੋਰ ਵੱਡੀ ਖਬਰ, ਹੁਸ਼ਿਆਰਪੁਰ ਜੇਲ੍ਹ ਦੇ ਅਧਿਕਾਰੀਆਂ ਤੇ ਵੀ ਵੱਡਾ ਐਕਸ਼ਨ ਲਿਆ ਗਿਆ ਹੈ। ਕੈਦੀ ਦੀ ਕੁੱਟਮਾਰ ਮਾਮਲੇ ਦੇ ਵਿੱਚ ਸੁਪਰਡੈਂਟ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਕਈ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ। 31 ਅਕਤੂਬਰ ਨੂੰ ਇੱਕ ਕੈਦੀ ਦੇ ਨਾਲ ਕੁੱਟਮਾਰ ਦਾ ਇਲਜ਼ਾਮ ਹੈ। ਹਾਈ ਕੋਰਟ ਨੇ ਕੇਸ ਦੀ ਮੁੜ ਜਾਂਚ ਦੇ ਹੁਕਮ ਦਿੱਤੇ ਸਨ। ਮਾਮਲੇ ਦੇ ਵਿੱਚ ਹਾਈ ਕੋਰਟ ਨੇ ਏਡੀਜੀਪੀ ਜੇਲ੍ਹ ਨੂੰ ਵੀ ਤਲਬ ਕੀਤਾ ਸੀ। ਜ਼ਿਕਰਯੋਗ ਹੈ ਕਿ ਜੇਲ੍ਹ ਦੇ ਵਿੱਚ ਬੰਦ ਹਰਿੰਦਰਪਾਲ ਸਿੰਘ ਉਰਫ ਰਿੰਦਾ ਨੇ ਆਪਣੇ ਵਕੀਲ ਦੇ ਰਾਹੀਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ। ਉਸਨੇ ਇਲਜ਼ਾਮ ਲਗਾਇਆ ਸੀ ਕਿ 31 ਅਕਤੂਬਰ ਨੂੰ ਜੇਲ੍ਹ ਅਧਿਕਾਰੀਆਂ ਤੇ ਵਾਰਡਰਾਂ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਅਤੇ 2 ਦਿਨ ਦੇ ਲਈ ਉਸ ਨੂੰ ਵੱਖਰੀ ਬੈਰਕ ਦੇ ਵਿੱਚ ਬੰਦ ਕਰ ਦਿੱਤਾ। ਉਸਨੇ ਇਲਜ਼ਾਮ ਲਗਾਇਆ ਕਿ ਗੈਰ ਕਾਨੂੰਨੀ ਕੰਮ ਕਰਵਾਉਣ ਦੇ ਲਈ ਉਸ ਦੇ ਨਾਲ ਕੁੱਟਮਾਰ ਕੀਤੀ ਗਈ। ਕੇਸ ਦੀ ਜਾਂਚ ਡੀਆਈਜੀ ਪੱਧਰ ਦੇ ਅਧਿਕਾਰੀ ਨੂੰ ਸੌਂਪੀ ਗਈ, ਜਿਸ ਨੇ ਰਿਪੋਰਟ ਦੇ ਵਿੱਚ ਕੁੱਟਮਾਰ ਦੇ ਦੋਸ਼ਾਂ ਨੂੰ ਝੂਠਾ ਦੱਸਦਿਆਂ ਕਿਹਾ ਕਿ ਇਹ ਮਾਮੂਲੀ ਜਿਹੀ ਘਟਨਾ ਸੀ। ਇਸ ਰਿਪੋਰਟ ਦੇ ਆਧਾਰ ਤੇ ਏਡੀਜੀਪੀ ਜੇਲ੍ਹ ਨੇ ਅਦਾਲਤ ਨੂੰ ਹਲਫੀਆ ਬਿਆਨ ਦਿੱਤਾ ਕਿ ਅਜਿਹੀ ਕੋਈ ਘਟਨਾ ਨਹੀਂ ਵਾਪਰੀ। ਉਧਰ ਕੈਦੀ ਦੇ ਵਕੀਲ ਨੇ ਜਦੋਂ ਜੇਲ੍ਹ ਦੇ ਸੀਸੀਟੀਵੀ ਕੈਮਰਿਆਂ ਦੀ ਕਲਿੱਪ ਅਦਾਲਤ ਨੂੰ ਵਿਖਾਈ ਤਾਂ ਕੁੱਟਮਾਰ ਦੀ ਤਸਦੀਕ ਹੋ ਗਈ। ਅਦਾਲਤ ਨੇ ਇਸ ਦਾ ਸਖਤ ਨੋਟਿਸ ਲੈਂਦਿਆਂ ਏਡੀਜੀਪੀ ਜੇਲ੍ਹਾਂ ਨੂੰ ਤਲਬ ਕਰ ਲਿਆ। ਉੱਥੇ ਇਸ ਕੇਸ ਦੀ ਜਾਂਚ ਮੁੜ ਕਰਾਉਣ ਦੇ ਹੁਕਮ ਦਿੱਤੇ ਨੇ। ਜੇਲ੍ਹ ਵਿਭਾਗ ਦੇ ਆਈਜੀ ਦੇ ਵੱਲੋਂ ਮਾਮਲੇ ਦੀ ਮੁੜ ਜਾਂਚ ਕੀਤੀ ਗਈ ਤਾਂ ਇਸ ਦੇ ਵਿੱਚ ਜੇਲ੍ਹ ਅਧਿਕਾਰੀਆਂ ਤੇ ਵਾਰਡਰਾਂ ਨੂੰ ਦੋਸ਼ੀ ਠਹਿਰਾਇਆ ਗਿਆ। ਏਡੀਜੀਪੀ ਜੇਲ੍ਹਾਂ ਦੇ ਵੱਲੋਂ ਹਾਈ ਕੋਰਟ ਨੂੰ ਬੀਤੇ ਦਿਨ ਹਲਫੀਆ ਬਿਆਨ ਦਿੰਦਿਆਂ ਕਸੂਰਵਾਰਾਂ ਦੇ ਖਿਲਾਫ ਕਾਰਵਾਈ ਦਾ ਵੇਰਵਾ ਦਿੱਤਾ ਗਿਆ ਤੇ ਇਸ ਦੇ ਮੁਤਾਬਿਕ ਜੇਲ੍ਹ ਸੁਪਰਡੈਂਟ ਜੋਗਿੰਦਰਪਾਲ ਮੁਅੱਤਲ ਕਰ ਦਿੱਤਾ ਗਿਆ ਹੈ ਤੇ ਸੁਪਰਡੈਂਟ ਤੇ ਵਧੀਕ ਸੁਪਰਡੈਂਟ ਦੇ ਖਿਲਾਫ ਵਿਭਾਗੀ ਕਾਰਵਾਈ ਲਿਖ ਕੇ ਦਿੱਤੀ ਗਈ ਹੈ। ਦੋ ਸਹਾਇਕ ਸੁਪਰਡੈਂਟ, ਹੈੱਡ ਵਾਰਡਨ ਤੇ ਵਾਰਡਨ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਨਾਲ ਹੀ ਇਹ ਵੀ ਦੱਸਿਆ ਗਿਆ ਹੈ ਕਿ ਕੈਦੀ ਹਰਿੰਦਰਪਾਲ ਨੂੰ ਕਿਸੇ ਹੋਰ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਜਾਵੇਗਾ। ਹੁਸ਼ਿਆਰਪੁਰ ਦੇ ਐਸਐਸਪੀ ਨੂੰ ਕਥਿਤ ਦੋਸ਼ੀਆਂ ਖਿਲਾਫ ਕੇਸ ਦਰਜ ਕਰਨ ਦੇ ਲਈ ਲਿਖਿਆ ਗਿਆ ਹੈ, ਜਿਸ ਤੇ ਹੁਸ਼ਿਆਰਪੁਰ ਦੇ ਥਾਣਾ ਸਿਟੀ ਦੀ ਪੁਲਿਸ ਨੇ ਕੇਸ ਦਰਜ ਕੀਤਾ ਹੈ, ਪਰ ਐਫਆਈਆਰ ਦੇ ਵਿੱਚ ਕਿਸੇ ਜੇਲ੍ਹ ਅਧਿਕਾਰੀ ਜਾਂ ਕਰਮਚਾਰੀ ਦਾ ਨਾਂ ਸ਼ਾਮਿਲ ਨਹੀਂ ਹੈ। ਪੰਕਜ ਕਬਾਈ ਮੇਰੇ ਸਹਿਯੋਗੀ ਮੇਰੇ ਨਾਲ ਲਗਾਤਾਰ ਮੌਜੂਦ ਨੇ। ਪੰਕਜ, ਸਖਤੀ ਕੀਤੀ ਜਾ ਰਹੀ ਹੈ, ਸਖਤੀ ਹੈਗੀ ਔਰ ਹੁਸ਼ਿਆਰਪੁਰ ਦੇ ਮਾਮਲੇ ਵਿੱਚ ਵੀ ਉਹ ਸਖਤੀ ਨਜ਼ਰ ਆ ਰਹੀ ਹੈ। ਕੋਰਟ ਦੇ ਹੁਕਮ ਹੁੰਦੇ ਨੇ, ਹਾਈ ਕੋਰਟ ਦੇ ਹੁਕਮ ਹੁੰਦੇ ਨੇ, ਹਾਈ ਕੋਰਟ ਦੇ ਵਿੱਚ ਇੱਕ ਹਲਫੀਆ ਬਿਆਨ ਜਾਂਦਾ ਹੈ, ਪਰ ਉਹ ਹਲਫੀਆ ਬਿਆਨ ਝੂਠਾ ਸਾਬਿਤ ਹੁੰਦਾ ਹੈ ਜਦੋਂ ਜੇਲ੍ਹ ਦੀ ਸੀਸੀਟੀਵੀ ਫੁਟੇਜ ਆਉਂਦੀ ਹੈ। ਮੁੜ ਜਾਂਚ ਹੋਈ, ਮੁੜ ਜਾਂਚ ਦੇ ਵਿੱਚ ਸਾਰਾ ਕੁਝ ਸਪਸ਼ਟ ਹੋ ਗਿਆ, ਪਰ ਹਜੇ ਵੀ ਸਵਾਲ ਇਹ ਹੈ ਪੰਕਜ ਕਿ ਐਫਆਈਆਰ ਦੇ ਵਿੱਚ ਕਿਸੇ ਜੇਲ੍ਹ ਅਧਿਕਾਰੀ ਜਾਂ ਕਰਮਚਾਰੀ ਦਾ ਨਾਂ ਕਿਉਂ ਨਹੀਂ?
ਦੇਖੋ ਗਗਨ, ਇਸ ਪੂਰੇ ਕੇਸ ਨੂੰ ਅਗਰ ਸਮਝਣ ਦੀ ਕੋਸ਼ਿਸ਼, ਹਰਿੰਦਰਪਾਲ ਸਿੰਘ ਉਰਫ ਰਿੰਦਾ ਦੇ ਵਕੀਲ ਦੇ ਵੱਲੋਂ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਲਗਾਈ ਗਈ ਸੀ ਔਰ ਇਹ ਕਿਹਾ ਗਿਆ ਸੀਗਾ ਕਿ ਹਰਿੰਦਰਪਾਲ ਸਿੰਘ ਉਰਫ ਰਿੰਦਾ ਜੋ ਉਹਨਾਂ ਦੇ ਜਿਹੜੇ ਜਿਹੜੇ ਨੇ ਉਹਨਾਂ ਦੇ ਉੱਤੇ ਐਕਸ਼ਨ ਹੋਇਆ, ਉਹਨਾਂ ਦੇ ਉੱਤੇ ਕੁੱਟਮਾਰ ਹੋਈ ਹੈ।
ਜੀ
ਪੁਲਿਸ ਦੇ ਵਿੱਚ ਜਿਹੜਾ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਕੁੱਟਿਆ ਹੋਇਆ ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਹਾਈ ਕੋਰਟ ਨੇ ਜਾਂਚ ਦੇ ਹੁਕਮ ਦਿੱਤੇ ਸੀਗੇ। ਜਦੋਂ ਜਾਂਚ ਹੋਈ ਤਾਂ ਇਸ ਦੇ ਵਿੱਚ ਇਹ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਕੁੱਟਮਾਰ ਜਿਹੜੀ ਹੈ ਹਰਿੰਦਰਪਾਲ ਸਿੰਘ ਉਰਫ ਰਿੰਦਾ ਦੀ ਨਹੀਂ ਹੋਈ ਔਰ ਜੇਲ੍ਹ ਦੇ ਅੰਦਰ ਜਿਹੜਾ ਸੀਸੀਟੀਵੀ ਕੈਮਰਾ ਲੱਗਾ ਹੁੰਦਾ ਵਾ, ਉਸ ਦੀ ਵੀਡੀਓ ਵੀ ਜਿਹੜੀ ਹੈ ਉਹ ਹਾਈ ਕੋਰਟ ਨੂੰ ਸੌਂਪ ਦਿੱਤੀ ਸੀ। ਔਰ ਜਦੋਂ ਉਹ ਵੀਡੀਓ ਹਾਈ ਕੋਰਟ ਨੂੰ ਸੌਂਪੀ ਗਈ ਤਾਂ ਹਰਿੰਦਰਪਾਲ ਸਿੰਘ ਉਰਫ ਰਿੰਦਾ ਦੇ ਵਕੀਲ ਨੇ ਉਹ ਵੀਡੀਓ ਕੋਰਟ ਤੋਂ ਮੰਗੀ। ਉਹ ਕੋਰਟ ਤੋਂ ਵੀਡੀਓ ਮੰਗਣ ਤੋਂ ਬਾਅਦ ਉਸ ਸੀਸੀਟੀਵੀ ਵੀਡੀਓ ਦੇ ਵਿੱਚ ਸਾਹਮਣੇ ਆ ਗਿਆ, ਜੋ ਵੀਡੀਓ ਅਟੈਚ ਕੀਤੀ ਸੀ, ਕਿ ਰਿੰਦਾ ਦੇ ਉੱਤੇ ਕੁਝ ਲੋਕ ਜਿਹੜੇ ਨੇ ਉਸ ਦੇ ਉੱਤੇ ਕੁੱਟਮਾਰ ਕਰ ਰਹੇ ਨੇ, ਉਸ ਨੂੰ ਮਾਰਿਆ ਜਾ ਰਿਹਾ ਵਾ। ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਹਰਿੰਦਰਪਾਲ ਸਿੰਘ ਰਿੰਦਾ ਦੇ ਵੱਲ ਜਿਹੜੇ ਵਕੀਲ ਨੇ, ਉਹਨਾਂ ਨੇ ਉਹ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਹਾਈ ਕੋਰਟ ਨੂੰ ਦਿਖਾਈ ਔਰ ਇਹ ਕਿਹਾ ਕਿ ਇਹ ਦੇਖੋ, ਸਿੱਧੇ ਤੌਰ ਤੇ ਸਬੂਤ ਹੈ ਕਿ ਜੇਲ੍ਹ ਪ੍ਰਸ਼ਾਸਨ ਦੇ ਕੁਝ ਮੁਲਾਜ਼ਮ ਜਿਹੜੇ ਨੇ ਉਹ ਕੁੱਟਮਾਰ ਕਰ ਰਹੇ ਨੇ।
ਜੀ
ਔਰ ਉਸ ਤੋਂ ਬਾਅਦ ਦੁਬਾਰਾ ਇਨਕੁਆਇਰੀ ਜਿਹੜੀ ਹੈ ਉਹ ਮਾਰਕ ਕੀਤੀ ਜਾਂਦੀ ਹੈ ਔਰ ਉਸ ਦੇ ਵਿੱਚ ਇਹ ਪਤਾ ਲੱਗਿਆ ਕਿ ਜੇਲ੍ਹ ਸੁਪਰੀਡੈਂਟ ਹਰਿੰਦਰਪਾਲ ਸਿੰਘ ਉਰਫ ਰਿੰਦਾ ਨੂੰ ਕੁੱਟਮਾਰ ਕਰ ਰਿਹਾ ਹੈ, ਉਸ ਦੇ ਨਾਲ ਕੁਝ ਹੋਰ ਜਿਹੜੇ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀ ਨੇ ਉਹ ਕੁੱਟਮਾਰ ਕਰ ਰਹੇ ਨੇ। ਔਰ ਉਸ ਤੋਂ ਬਾਅਦ ਹੁਣ ਇਹ ਐਕਸ਼ਨ ਹੋਇਆ, ਜਿੱਥੇ ਜੇਲ੍ਹ ਸੁਪਰੀਡੈਂਟ ਨੂੰ ਮੁਅੱਤਲ ਕਰ ਦਿੱਤਾ ਗਿਆ, ਉੱਥੇ ਹੀ ਉਸ ਦੇ ਨਾਲ ਜਿਹੜੇ ਹੋਰ ਅਧਿਕਾਰੀ ਸੀਗੇ ਉਹਨਾਂ ਦੇ ਖਿਲਾਫ ਅਨੁਸ਼ਾਸਨੀ ਕਾਰਵਾਈ ਜਿਹੜੀ ਹੈ ਉਹ ਆਰੰਭ ਦਿੱਤੀ ਹੈ। ਔਰ ਇਸ ਦੇ ਨਾਲ ਵਕੀਲ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਦੁਬਾਰਾ ਕੁੱਟਮਾਰ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ, ਇਸ ਕਰਕੇ ਜਿਹੜਾ ਰਿੰਦਾ ਹੈ ਉਸ ਦੀ ਜੇਲ੍ਹ ਬਦਲੀ ਜਾਵੇ। ਔਰ ਹੁਣ ਕੋਰਟ ਵੱਲੋਂ ਜੇਲ੍ਹ ਬਦਲਣ ਦੇ ਹੁਕਮ ਦਿੱਤੇ ਨੇ, ਕਿਤੇ ਕਿਸੇ ਹੋਰ ਕੋਰਟ ਦੇ ਵਿੱਚ ਸ਼ਿਫਟ ਕੀਤਾ ਜਾਏਗਾ। ਔਰ ਇਸ ਦੇ ਨਾਲ ਨਾਲ ਇਹ ਵੀ ਕਿਹਾ ਗਿਆ ਹੈ ਕਿ ਇਹ ਸਿੱਧੇ ਤੌਰ ਤੇ ਬਦਮਾਸ਼ੀ ਜਾਂ ਸਿੱਧੇ ਤੌਰ ਤੇ ਇਹ ਗਲਤ ਕੰਮ ਜਿਹੜਾ ਵਾ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ ਹੈ, ਇਸ ਦੇ ਲਈ ਮੁਕੱਦਮਾ ਜਿਹੜਾ ਵਾ ਉਹ ਦਰਜ ਹੋਣਾ ਚਾਹੀਦਾ ਹੈ। ਔਰ ਮੁਕੱਦਮਾ ਦਰਜ ਜ਼ਰੂਰ ਹੋਇਆ, ਲੇਕਿਨ ਕਿਸੇ ਵੀ ਨਾਮ ਦੇ ਉੱਤੇ ਮੁਕੱਦਮਾ ਦਰਜ ਨਹੀਂ ਕੀਤਾ ਗਿਆ। ਇਸ ਨੂੰ ਲੈ ਕੇ ਹੁਣ ਦੇਖਿਆ ਜਾਏਗਾ, ਕਿਉਂਕਿ ਇਨਕੁਆਇਰੀ ਬਿਠਾਈ ਗਈ ਹੈ। ਇਨਕੁਆਇਰੀ ਤੋਂ ਬਾਅਦ ਜਿਹੜੇ ਜਿਹੜੇ ਨਾਮ ਸਾਹਮਣੇ ਆਣਗੇ, ਉਹ ਨਾਮ ਜਿਹੜੇ ਨੇ FIR ਦੇ ਵਿੱਚ ਸ਼ਾਮਲ ਕੀਤੇ ਜਾ ਸਕਦੇ ਨੇ। ਗਗਨ।
ਜੀ, ਬਹੁਤ ਸ਼ੁਕਰੀਆ ਪੰਕਜ ਇਸ ਤਮਾਮ ਜਾਣਕਾਰੀ ਦੇ ਲਈ। ਹੁਸ਼ਿਆਰਪੁਰ ਜੇਲ੍ਹ ਦੇ ਅਧਿਕਾਰੀਆਂ ਦਾ ਵੱਡਾ ਐਕਸ਼ਨ ਹੋਇਆ ਹੈ ਔਰ ਕੈਦੀ ਦੇ ਨਾਲ ਇਹ ਕੁੱਟਮਾਰ ਦਾ ਮਾਮਲਾ ਸੀਗਾ ਜਿਸ ਦੇ ਵਿੱਚ ਕਾਰਵਾਈ ਕੀਤੀ ਗਈ।